ਔਰਤ ਨੇ ਕਰਤਾ ਕਾਂਡ, ਦੇਖੋ ਕਿਵੇਂ ਪਹਿਲੀ ਮੰਜ਼ਲ ਤੋਂ ਹੇਠਾਂ ਮੂਧੀ ਮਾਰੀ ਥਾਰ, ਕਰਤੀ ਚਕਨਾਚੂਰ। ਇਸ ਵੇਲੇ ਦੀ ਇਹ ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸੋ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਹਰ ਇੱਕ ਸਮਝਦਾਰ ਬਣੇ। ਇਸ ਔਰਤ ਦੇ ਵੱਲੋਂ ਥਾਰ ਦਾ ਪਹਿਲਾ ਗੇੜਾ ਲਿਆ ਜਾਂਦਾ ਹੈ ਤੇ ਥਾਰ ਚਲਾਈ ਜਾਂਦੀ ਹੈ। ਥਾਰ ਨਹੀਂ ਸੰਭਾਲੀ ਗਈ ਤਾਂ ਫਿਰ ਦੇਖੋ ਇਸ ਦਾ ਕੀ ਖਮਿਆਜ਼ਾ ਇਸ ਪਰਿਵਾਰ ਨੂੰ ਭੁਗਤਣਾ ਪਿਆ। ਨਵੀਂ ਥਾਰ ਕਢਵਾਈ ਹੈ, ਉਸ ਦਾ ਮਹੂਰਤ ਕੀਤਾ ਹੈ। ਪੂਜਾ ਕਰਨ ਤੋਂ ਬਾਅਦ ਮਹਿਲਾ ਦੇ ਵੱਲੋਂ ਇਸ ਦਾ ਗੇੜਾ ਲਿਆ ਜਾਂਦਾ ਹੈ ਤਾਂ ਥਾਰ ਪਹਿਲੀ ਮੰਜ਼ਲ ਤੋਂ ਹੇਠਾਂ ਗਿਰਦੀ ਹੈ, ਚਕਨਾਚੂਰ ਹੋ ਜਾਂਦੀ ਹੈ, ਜਿੱਥੇ ਇਸ ਥਾਰ ਦਾ ਨੁਕਸਾਨ ਇਹਨਾਂ ਨੂੰ ਭੁਗਤਣਾ ਪੈਣਾ ਹੈ ਤੇ ਨਾਲ ਹੀ ਜੋ ਸ਼ੋਰੂਮ ਦਾ ਨੁਕਸਾਨ ਹੋਇਆ, ਸ਼ੀਸ਼ੇ ਤੋੜੇ ਗਏ ਨੇ, ਉਸ ਦਾ ਵੀ ਖਮਿਆਜ਼ਾ ਇਹਨਾਂ ਨੂੰ ਭਰਨਾ ਪਵੇਗਾ। ਸੋ ਬਹੁਤ ਰੋਕਿਆ ਇਸ ਔਰਤ ਦੇ ਪਰਿਵਾਰ ਨੇ ਇਸ ਨੂੰ, ਪਰ ਇਹ ਨਹੀਂ ਟਲੀ। ਇਸ ਵੱਲੋਂ ਜੋ ਗੇੜਾ ਲਿਆ ਗਿਆ ਉਹ ਇਹਨਾਂ ਨੂੰ ਕਿੰਨਾ ਜ਼ਿਆਦਾ ਮਹਿੰਗਾ ਪੈ ਚੁੱਕਿਆ, ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਦਿੱਲੀ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿਲਾ ਵੱਲੋਂ ਥਾਰ ਨਹੀਂ ਸੰਭਾਲੀ ਗਈ ਤਾਂ ਜਾ ਕੇ ਮੰਜ਼ਲ ਤੋਂ ਹੇਠਾਂ ਗਿਰਦੀ ਹੈ। ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੱਸਿਓ।